ਅਸੀਂ ਕੀ ਕਰਦੇ ਹਾਂ? ਅਸੀਂ ਹਾਰ ਗਏ ਜਮਾਂ, ਜਿੱਤੀ ਹੋਈ ਬਾਜੀ ਸਿੱਖ ਹਾਰ ਗਈ। ਅਸੀਂ ਕਿਹਾ ਵੀ ਮਹਾਰਾਜ ਹੁਣ ਆਪੇ ਕਿਰਪਾ ਕਰਨਗੇ। ਤੇ ਸਾਨੂੰ ਇੱਕ ਫੋਨ ਆਉਂਦਾ ਵੀ ਅਸੀਂ ਮਿਲਣਾ ਚਾਹੁੰਦੇ ਹਾਂ। ਮੈਂ ਕਿਹਾ ਵੀ ਤੁਸੀਂ ਕੌਣ? ਕਹਿੰਦੇ ਅਸੀਂ ਮਿਲਣਾ ਚਾਹੁੰਦੇ, ਜਗਰਾਉਂ ਤੋਂ ਆ। ਮੈਂ ਕਿਹਾ ਵੀ ਮੇਰੀ ਯਾਰ ਗੇਮ ਨਾ ਲੱਗ ਜੇ, ਮਾਰ ਨਾ ਦੇਣ। ਪਰ ਫਿਰ ਵੀ ਮੈਂ ਤੇ ਇੱਕ ਮੇਰਾ ਮਿੱਤਰ, ਅਸੀਂ ਦੋਵੇਂ ਭੇਸ ਬਦਲ ਕੇ ਪੱਗ ਬੰਨ੍ਹ ਕੇ ਉਹਨਾਂ ਦੇ ਘਰੇ ਗਏ ਤੇ ਕੁੜੀ ਰੋਈ, ਕਹਿੰਦੀ ਵੀਰੇ ਮੇਰੇ ਨਾਲ ਹੋਇਆ। ਜਦੋਂ ਉਸ ਕੁੜੀ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ, ਕੁੜੀ ਦਾ ਮਾਂ ਪਿਓ, ਚਾਚੇ, ਕੁੜੀ ਦੇ ਸਕੇ ਦੋ ਭਰਾ, ਜਗਰਾਉਂ ਦੇ ਮੋਹਤਵਾਰ ਬੰਦੇ, ਐਸਐਸਪੀ ਦੇ ਹਾੜੇ ਕੱਢੇ, ਉਹ ਸਾਡੀ ਧੀ ਦਾ ਰੇਪ ਹੋਇਆ। ਪ੍ਰਦੀਪ ਸਰਪੰਚ ਨਾਲ ਸੀ। ਐਸਐਸਪੀ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। ਡੀਐਸਪੀ ਜਸਜੋਤ ਸਿੰਘ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ।
ਇਹ ਵੀ ਬਲਜਿੰਦਰ ਬਾਬੇ ਨੇ ਕੀਤੇ ਸਾਰੇ।
ਐਸਐਚਓ amritpal Singh ਨੂੰ ਕਿਹਾ ਮੇਰਾ ਰੇਪ ਹੋਇਆ, ਮੋੜਤਾ ਉਹਨਾਂ ਨੇ।
ਸਾਹਮਣੇ ਦੇਖਿਓ ਬਾਬਾ ਜੀ ਕੈਮਰੇ ਤੇ।
ਅਸੀਂ ਉਸ ਚੀਜ਼ ਨੂੰ 5 ਦਿਨਾਂ ਵਾਸਤੇ ਰੋਕਤਾ। ਮੈਂ ਦਿੱਲੀ ਸੀ, ਮੈਂ ਦਿੱਲੀੋਂ ਆਇਆ, ਮੈਂ ਮਿਲਿਆ, ਕੁੜੀ ਨੇ ਕਮਰਾ ਬੰਦ ਕੀਤਾ, ਮੈਨੂੰ ਸਾਰਾ ਕੁਝ ਦੱਸਿਆ। ਮੈਂ ਕਿਹਾ ਸਾਰੀ ਘਟਨਾ ਜਗਰਾਉਂ ਦੀ ਆ, ਜਗਰਾਉਂ ਦੀ ਪੁਲਿਸ ਨੇ ਇਨਸਾਫ ਨਹੀਂ ਦੇਣਾ। ਮਹਾਰਾਜ ਵੱਲੋਂ ਕੁੜੀ ਦੇ ਮੂੰਹੋਂ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਹਾਂ ਇੱਕ ਦਿਨ ਹੋਟਲ 'ਚ। ਅਸੀਂ ਗੱਡੀ ਚੱਕੀ, ਕਿੰਗਡਮ ਹੋਟਲ 'ਚ ਗਏ, ਰਿਕਾਰਡ ਕਢਾਇਆ, ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ, ਕੁੜੀ ਦਾ ਆਧਾਰ ਕਾਰਡ ਲੱਗਾ ਤੇ 6 ਤਰੀਕ 5ਵੇਂ ਮਹੀਨੇ ਦੀ ਨੂੰ ਇਹਦੇ ਨਾਲ 4 ਘੰਟੇ ਰੇਪ ਹੋਇਆ। ਰਾਤੇ ਰਾਤ ਕੁੜੀ ਐਡਮਿਟ ਕਰਾਈ, ਉਹਦੇ ਦਰਦ ਹੁੰਦਾ, ਸਾਰਾ ਕੁਛ ਜੈਨੂਅਨ ਸੀਗਾ, ਰੇਪ ਹੋਇਆ, ਪੋਜ਼ੀਟਿਵ ਆਇਆ। ਸਰਕਾਰੀ ਹਸਪਤਾਲ ਚੋਂ ਰਿਪੋਰਟ ਥਾਣੇ ਮਹਿਣੇ ਗਈ। ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਛ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ। ਮੇਰੇ ਕੋਲੇ ਜਦੋਂ ਪਹੁੰਚ ਹੋਈ ਤਾਂ ਮੈਂ ਸਾਰਾ ਰਿਕਾਰਡ ਹੀ ਦੇਤਾ ਉਸ ਰੇਪ ਦਾ। ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ਧੱਕੇ ਨਾਲ ਰੂਮ 'ਚ ਲੈ ਕੇ ਗਿਆ ਸੀ। ਪਰਚਾ ਦਰਜ ਹੋ ਗਿਆ ਬਲਾਤਕਾਰ ਦਾ, ਪਰਸੋਂ ਪਰਚਾ ਦਰਜ ਹੋ ਗਿਆ। ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਂਸਲ ਕਰਵਾ ਦੂੰਗਾ। ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾਂ ਭਾਰ ਹੋ ਰਹੀ ਆ, ਜੇ ਇਸ ਦੇਸ਼ ਦੇ ਵਿੱਚ ਪੱਗਾਂ ਬੰਨ੍ਹ ਕੇ ਜਸਜੋਤ ਨਾਲ ਲੱਗਿਆ ਹੋਵੇ ਸਿੰਘ ਡੀਐਸਪੀ ਹੋਵੇ, ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਪ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰ ਦਿੱਤੇ, ਸਾਡੇ ਖੂਨ ਦਾ ਪਿਆਸਾ, ਅਸੀਂ ਕਿਹਦੇ ਕੋਲੇ ਜਾਵਾਂਗੇ? ਪ੍ਰੂਫ ਦੇ ਦਿੱਤੇ ਉਹਨਾਂ ਨੂੰ, 9000 ਕਾਲ ਰਿਕਾਰਡਿੰਗ ਆ ਮੇਰੇ ਕੋਲੇ ਬਾਬੇ ਦੀ।
ਇਹਨਾਂ ਦੀਆਂ ਸਾਰੀਆਂ CCTV ਰਿਕਾਰਡਿੰਗਾਂ ਮੈਂ ਕਢਾ ਲਈਆਂ। ਰਾਤ ਦੋ ਪਰਿਵਾਰਾਂ ਦੇ ਜਗਰਾਉਂ ਤੋਂ ਫੋਨ ਆਏ ਆ, ਕਹਿੰਦੇ ਤੂੰ ਜ਼ਿੰਮੇਵਾਰੀ ਚੱਕ, ਸਾਡੀਆਂ ਕੁੜੀਆਂ ਬਚ ਜਾਣਗੀਆਂ, ਸਾਡੇ ਨਾਲ ਵੀ ਬਾਬੇ ਨੇ ਰੇਪ ਕੀਤਾ, ਪੁਲਿਸ ਸੁਣਦੀ ਨਹੀਂ। ਕਹਿੰਦੇ ਮੈਂ ਜਗਰਾਉਂ ਨਹੀਂ ਜਾ ਸਕਦਾ, ਮੈਨੂੰ ਡਰ ਕੋਈ ਨਹੀਂ, ਪਰ ਉਹਨਾਂ ਦਾ ਨੁਕਸਾਨ ਨਾ ਹੋਵੇ। ਅਸਲ ਦੇ ਵਿੱਚ ਗੱਲ ਇਹ ਆ, ਰੋਣਾ ਡਰ ਕਰਕੇ ਨਹੀਂ ਆ ਰਿਹਾ, ਰੋਣਾ ਇਸ ਕਰਕੇ ਆ ਰਿਹਾ ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਇੱਕ ਵੀ ਜਥੇਬੰਦੀ, ਅਕਾਲ ਤਖਤ ਸਾਹਿਬ ਦਾ ਮੁਖੀ ਜਥੇਦਾਰ, SGPC ਦੇ ਪ੍ਰਧਾਨ, ਹਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਂਹ ਨਹੀਂ ਫੜੀ। ਸਾਨੂੰ 20 ਦਿਨ ਹੋ ਗਏ ਚੱਜ ਨਾਲ ਸੁੱਤਿਆਂ ਨੂੰ।
ਤੁਸੀਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਆ SGPC ਨੂੰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦਿੱਤੀ ਹੈ ਕੋਈ ਸ਼ਿਕਾਇਤ ਹੈ ਤੱਕ ਇਸ ਚੀਜ਼ ਨੂੰ ਲੈ ਕੇ?
ਸਾਰਾ ਕੁਝ ਦਿੱਤਾ, 12 ਕੰਪਲੇਂਟਾਂ ਦਿੱਤੀਆਂ, 12 ਪਿੰਡਾਂ ਨੇ SGPC ਸਮੇਤ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਰੇਪ ਹੋਇਆ, ਸਾਬਤ ਕਰ ਦਿੱਤਾ, ਬਾਬੇ ਤੇ 295 ਧਾਰਾ ਲਾ ਕੇ ਪਰਚਾ ਦਰਜ ਕਰੋ। ਅਗਲੇ ਦਿਨ ਸਾਨੂੰ ਆਉਂਦਾ ਤੁਹਾਡੇ ਦੇ ਉੱਤੇ ਨਸ਼ੇ ਦੀਆਂ ਗੋਲੀਆਂ ਪਾ ਦਾਂਗੇ, ਜਸਜੋਤ DSP। ਡਰ ਕਿਸੇ ਦਾ ਨਹੀਂ ਬਾਈ, ਰੌਲਾ ਹੁਣ ਮੱਥਾ ਸਰਕਾਰ ਨਾਲ ਤੇ ਪ੍ਰਸ਼ਾਸਨ ਨਾਲ ਲੱਗ ਗਿਆ, ਡਰ ਕਿਸੇ ਦਾ ਨਹੀਂ। ਇੰਨਾ ਕੁ ਉਹਨਾਂ ਨੇ ਮਜਬੂਰ ਕਰਤਾ ਵੀ ਇੱਕ ਆਮ ਬੰਦਾ ਇਹ ਸੋਚਦਾ ਵੀ ਮੈਂ ਮਰ ਜਾਵਾਂ, ਮੈਨੂੰ DSP ਨੇ ਇੰਨਾ ਮਜਬੂਰ ਕਰਤਾ ਮਰਨ ਲਈ ਵੀ ਤੇਰੇ ਤੇ ਪਰਚੇ ਕਰਾਂਗੇ। ਮੇਰੇ ਪਿਓ ਦਾ ਕਹਿਣਾ, ਪੁੱਤ ਠੀਕ ਆ, ਮੌਤ ਕਨਫਰਮ ਆ ਵੀ ਹਰੇਕ ਨੂੰ ਆਉਣੀ ਆ, ਇੱਥੇ ਜੀਵਤ ਕੋਈ ਨਹੀਂ, ਪਰ ਜੇ ਤੈਨੂੰ ਲੱਗਦਾ ਤੈਨੂੰ ਕੋਈ ਪਰੇਸ਼ਾਨ ਕਰਦਾ ਤੇ ਸਾਰੇ ਨਾਲ ਹੀ ਲੈ ਕੇ ਜਾਈ। ਤੇ ਮੈਂ ਮਿਥਿਆ ਹੋਇਆ ਅਰਦਾਸ ਕੀਤੀ ਮਹਾਰਾਜ ਅੱਗੇ ਵੀ ਜਿੱਦੇ ਮੈਨੂੰ ਪਤਾ ਲੱਗ ਗਿਆ ਵੀ ਮੇਰੇ ਤੇ ਚੜ੍ਹਾਈ ਕੀਤੀ ਆ ਪੁਲਿਸ ਨੇ, ਬੁੱਤ ਤੋੜੇ ਅੰਮ੍ਰਿਤਸਰ ਸਾਹਿਬ ਮੈਂ ਪੇਸ਼ ਹੋਇਆ, ਪ੍ਰੋਡਿਊਸਰ ਕੁੱਟਿਆ ਮੈਂ ਪੇਸ਼ ਹੋਇਆ, ਬਲਾਤਕਾਰ ਕੇਸ 'ਚ ਦਿੱਲੀ ਗਿਆ ਮੈਂ ਪੇਸ਼ ਹੋਇਆ, ਕਰਨਾਟਕਾ 'ਚ ਮੁਸਲਮਾਨ ਕੁੜੀ ਦਾ ਰੇਪ ਹੋਇਆ ਮੈਂ ਪੇਸ਼ ਹੋਇਆ, ਕਲਕੱਤੇ ਦੇ ਵਿੱਚ ਹੁਣ ਹਜੇ ਕੇਸ ਚੱਲ ਰਿਹਾ, ਲੜਕੀ ਦਾ ਰੇਪ ਹੋਇਆ, ਮਰਡਰ ਹੋਇਆ, ਮੈਂ ਉੱਥੇ ਜਾ ਕੇ ਪੇਸ਼ ਹੋਇਆ। ਤੇ ਆਹ ਮੈਂ ਘਟ ਗਿਆ ਪਰਚੇ ਦੇ ਵਿੱਚ ਕਿਵੇਂ ਭਗੌੜਾ ਹੋ ਜਾਊਂਗਾ? DSP ਸਾਬਤ ਕਰੇ ਮੈਂ ਗਲਤ ਆ। ਜੇ DSP ਬਿਨਾਂ ਪ੍ਰੂਫ ਤੋਂ ਮੇਰੇ ਤੇ ਚੜ੍ਹਾਈ ਕਰੂਗਾ, ਮੈਂ ਤਾਂ ਮਰਨਾ ਹੀ ਮਰਨਾ, ਮੈਂ ਕੋਈ ਨਹੀਂ ਛੱਡਣਾ, ਕਿਉਂਕਿ ਗੱਲ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਏ ਰੇਪ ਦੀ ਆ। ਸਾਡੇ ਦੇ ਕੋਲੇ 5 ਰਿਕਾਰਡਿੰਗਾਂ ਨੇ, ਪੰਜਾਂ ਦੇ ਵਿੱਚ ਜਸਜੋਤ ਦੇ ਸੁਨੇਹੇ ਆਏ ਆ। ਜਸਜੋਤ ਨੇ ਸਾਨੂੰ ਡਾਇਰੈਕਟ ਨਹੀਂ ਕਿਹਾ, ਉਹ ਇੱਕ DSP, ਉਹਨੂੰ ਪਤਾ ਵੀ ਉਹ ਬਹੁਤ ਗਾਂਹ ਲੰਘੀ ਹੋਈ ਚੀਜ਼ ਆ। ਅੱਧਾ ਕਿੱਲੋ ਸੋਨਾ ਤੇ 10 ਲੱਖ ਰੁਪਏ ਦੀ ਮੰਗ ਕਰ ਰਹੇ ਆ ਮੇਰੇ ਤੋਂ DSP, ਰੋਜ਼ ਮੈਨੂੰ ਕਹਿੰਦਾ। ਅੱਜ ਇਸ ਕਾਨਫਰੰਸ ਨੂੰ ਰੋਕਣ ਵਾਸਤੇ 3 ਫੋਨ ਆਏ ਆ, ਜਿਵੇਂ ਕਹੇਗਾ ਕਰ ਲਾਂਗੇ, ਜੇ ਤੈਨੂੰ ਡੇਰੇ ਤੇ ਕਬਜ਼ਾ ਵੀ ਚਾਹੀਦਾ ਕਬਜ਼ਾ ਵੀ ਦਵਾ ਦਾਂਗੇ, ਪਰ ਕਾਨਫਰੰਸ ਨਾ ਕਰੀਂ।